ਨਮਸਕਾਰ, ਤੁਸੀਂ ਦੇਖ ਰਹੇ ਹੋ ਪ੍ਰੋਗਰਾਮ ਗੱਲਾਂ ਗੱਲਾਂ ਵਿੱਚ। ਮੈਂ ਹਾਂ ਤੁਹਾਡੇ ਨਾਲ ਪ੍ਰਭਾ ਸ਼ਰਮਾ। ਅੱਜ ਇਸ ਪ੍ਰੋਗਰਾਮ ਦੇ ਜ਼ਰੀਏ ਅਸੀਂ ਗੱਲ ਕਰਾਂਗੇ Censor Board ਦੀ। ਫਿਲਮ ਇੰਡਸਟਰੀ ਵਿੱਚ ਆਮ ਹੀ ਤੁਸੀਂ ਇਸ ਸ਼ਬਦ ਬਾਰੇ ਸੁਣਿਆ ਹੋਵੇਗਾ, ਪਰ ਇਹ Censor Board ਹੈ ਕੀ, ਕੰਮ ਕਿਵੇਂ ਕਰਦਾ ਹੈ ਤੇ ਇਸ ਦੀ ਪ੍ਰੋਸੈਸਿੰਗ ਕਿੱਦਾਂ ਹੁੰਦੀ ਹੈ, ਸਾਰੀ ਗੱਲਬਾਤ ਕਰਾਂਗੇ, ਸਾਰੀ ਚਰਚਾ ਕਰਾਂਗੇ, ਸਾਰੀ ਜਾਣਕਾਰੀ ਸਾਂਝੀ ਕਰਾਂਗੇ। ਸਭ ਤੋਂ ਪਹਿਲਾਂ ਸਵਾਗਤ ਕਰ ਲੈਂਦੇ ਹਾਂ ਨਵੀਨ ਜੀ ਦਾ। ਨਵੀਨ ਜੀ, ਬਹੁਤ ਬਹੁਤ ਸਵਾਗਤ ਹੈ।
ਧੰਨਵਾਦ।
ਨਵੀਨ ਜੀ, ਅਸੀਂ ਫਿਲਮ ਇੰਡਸਟਰੀ ਨਾਲ ਜਦੋਂ ਅਸੀਂ ਫਿਲਮ ਇੰਡਸਟਰੀ ਨਾਲ ਕੋਈ ਜੁੜੀ ਗੱਲ ਕਰਦੇ ਹਾਂ ਤਾਂ Censor Board ਇੱਕ ਸ਼ਬਦ, ਇੱਕ ਉਹ ਨਾਮ ਸੁਣਾਈ ਦਿੰਦਾ ਹੈ। ਕੀ ਹੈ ਐਕਚੁਅਲ 'ਚ Censor Board ਤੇ ਕਿਸ ਤਰ੍ਹਾਂ ਕੰਮ ਕਰਦਾ ਹੈ?
ਦੇਖੋ, Censor Board ਜਿਹੜਾ, ਪਹਿਲਾਂ Censor Board ਦੇ ਨਾਮ ਦੇ ਉੱਤੇ ਜ਼ਿਕਰ ਕਰਨਾ ਬੜਾ ਜ਼ਰੂਰੀ ਆ, ਕਿਉਂਕਿ ਲੋਕਾਂ ਦੇ ਵਿੱਚ ਬੜੀ ਦੁਵਿਧਾ ਹੈ। Censor Board, ਕੁਝ ਲੋਕ ਕਹਿੰਦੇ ਕਿ Censor Board ਫਿਲਮ ਨੂੰ ਸਰਟੀਫਿਕੇਟ ਦਿੰਦਾ, ਪਾਸ ਕਰਦਾ, ਪਰ ਇਹਨੂੰ CBFC ਵੀ ਕਿਹਾ ਜਾਂਦਾ, Central Board of Film Certification, ਜਿਹੜਾ ਫਿਲਮ ਨੂੰ ਸਰਟੀਫਿਕੇਟ ਦਿੰਦਾ।
ਪਾਸ ਕਰਦਾ, ਸਰਟੀਫਿਕੇਟ ਦਿੰਦਾ ਹੈ। central ਜੀ। ਹੂੰ
ਹੁਣ ਬਹੁਤ ਸਾਰੇ ਲੋਕਾਂ ਦੇ ਮਨਾਂ ਦੇ ਵਿੱਚ ਇਹ ਦੁਵਿਧਾ ਆ ਕਿ CBFC ਔਰ Censor Board ਅਲੱਗ-ਅਲੱਗ ਆ।
ਹੂੰ ਹੂੰ
ਇਹ ਅਲੱਗ-ਅਲੱਗ ਨਹੀਂ, ਇੱਕੋ ਹੀ ਨਾਮ ਆ।
ਹੂੰ
CBFC ਯਾਨੀ ਕਿ ਔਰ Censor Board ਇੱਕੋ ਹੀ ਬੋਡੀ ਨੂੰ ਕਿਹਾ ਜਾਂਦਾ, ਮਤਲਬ ਇਹਦੇ ਦੋ ਨਾਮ ਆ। ਇਹਨੂੰ ਲੈ ਕੇ ਮੰਤਰਾਲੇ ਵੀ ਕਈ ਵੇਲੇ ਦੁਬਿਧਾ ਦੇ ਵਿੱਚ ਰਹਿੰਦੇ ਆ। ਕਈ ਵੇਲੇ ਤੁਸੀਂ ਉਹਨਾਂ ਦੇ ਬਿਆਨ ਸੁਣਦੇ ਮੰਤਰੀਆਂ ਦੇ, ਕੋਈ ਕਹਿੰਦੇ Censor Board ਨੇ ਇਸ ਫਿਲਮ ਕੋ ਪਾਸ ਨਹੀਂ ਕੀਆ, CBFC ਦੇਖਤੇ हैं क्या ਕਰੇਗਾ।
ਹੂੰ ਹੂੰ
ਮਤਲਬ ਉਹ ਇੱਕੋ ਹੀ ਆ, Censor Board, CBFC।
ਹੂੰ ਇਸ ਚੀਜ਼ 'ਚ ਕਨਫਿਊਜ਼ਨ।
ਹਾਂ, ਇਹਦੇ ਵਿੱਚ ਕਨਫਿਊਜ਼ਨ ਆ, ਪਹਿਲਾਂ ਕਨਫਿਊਜ਼ਨ ਦੂਰ ਕਰਨੀ ਚਾਹੀਦੀ ਆ।
ਹੂੰ
ਨੰਬਰ 2, ਜੇਕਰ ਅਸੀਂ ਭਾਰਤੀ ਫਿਲਮ ਇਤਿਹਾਸ ਦੀ ਗੱਲ ਕਰੀਏ, 1913 ਦੇ ਵਿੱਚ ਪਹਿਲੀ ਫਿਲਮ ਬਣੀ ਸੀ, ਦਾਦਾ ਸਾਹਿਬ ਫਾਲਕੇ ਨੇ ਫਿਲਮ ਬਣਾਈ ਸੀ ਰਾਜਾ ਹਰੀਸ਼ ਚੰਦਰ।
ਹੂੰ ਹੂੰ
ਉਹ ਪਹਿਲੀ ਫਿਲਮ ਬਣੀ ਸੀ ਭਾਰਤੀ ਇਤਿਹਾਸ ਦੀ।
ਹੂੰ
ਔਰ ਉਸ ਤੋਂ ਬਾਅਦ ਫਿਰ 1920 ਦੇ ਵਿੱਚ ਪਹਿਲੀ ਵਾਰੀ Censor Board, ਜਾਣੀ ਕਿ ਆਜ਼ਾਦ ਭਾਰਤ ਹੋਣ ਤੋਂ ਪਹਿਲਾਂ, ਜਾਣੀ ਕਿ ਗੁਲਾਮ ਭਾਰਤ ਦੇ ਵਿੱਚ 1920 ਦੇ ਵਿੱਚ Censor Board ਦੀ ਹੋਂਦ ਜਿਹੜੀ ਹੈ ਉਹ ਸਾਹਮਣੇ ਆਉਂਦੀ ਹੈ। ਔਰ ਉਸ ਤੋਂ ਬਾਅਦ 1953 ਸਿਨੇਮੈਟੋਗ੍ਰਾਫੀ ਐਕਟ 1953 ਇੱਕ ਬਣਦਾ ਹੈ।
ਹੂੰ
ਇਹਦੇ ਪਿੱਛੇ ਕਾਫੀ ਸੋਧ ਹੁੰਦੇ ਰਹੇ ਆ।
ਹੂੰ
ਔਰ 1983 ਦੇ ਵਿੱਚ ਆ ਕੇ ਇਹ ਨਾਮ ਓਫੀਸ਼ੀਅਲ ਤੌਰ ਦੇ ਉੱਤੇ, ਜਾਣੀ ਕਿ 1913 ਦੇ ਵਿੱਚ ਪਹਿਲੀ ਫਿਲਮ ਆਈ, 1920 ਦੇ ਵਿੱਚ ਸਿਨੇਮੈਟੋਗ੍ਰਾਫੀ ਐਕਟ 1920 ਬਣਦਾ ਪਹਿਲਾਂ, ਫਿਰ 1953 ਦੇ ਵਿੱਚ ਜਾ ਕੇ ਉਹਦੇ ਵਿੱਚ ਹੋਰ ਸੋਧਾਂ ਹੁੰਦੀਆਂ, ਪਰ 1983 ਦੇ ਵਿੱਚ ਜਾ ਕੇ ਇਹ ਜਿਹੜਾ ਨਾਮ ਤੁਸੀਂ ਅੱਜ ਲੈ ਰਹੇ ਹੋ CBFC, Central Board of Film Certification, 1983 ਦੇ ਵਿੱਚ ਇਹ ਨਾਮ ਆਇਆ ਔਰ ਇਹਦੇ ਵਿੱਚ ਸੋਧਾਂ ਹੋਈਆਂ ਔਰ ਉਦੋਂ ਤੋਂ ਲੈ ਕੇ ਹੁਣ ਤੱਕ ਇਹੀ ਐਕਟ ਜਿਹੜਾ ਚੱਲ ਰਿਹਾ।
ਹੂੰ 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 ਜਦੋਂ ਇੱਕ ਫਿਲਮ ਬਣਦੀ ਹੈ, ਉਸ ਨੂੰ ਕਿਹੜੀਆਂ ਸ਼ਰਤਾਂ 'ਤੇ ਜਾਂ ਮਨਜ਼ੂਰੀ ਮਿਲਦੀ ਹੈ ਜਾਂ CBFC ਵੱਲੋਂ ਸਰਟੀਫਿਕੇਸ਼ਨ ਦਿੱਤਾ ਜਾਂਦਾ ਹੈ?
ਦੇਖੋ, ਪਹਿਲੀ ਗੱਲ ਤਾਂ ਇਹ ਹੈ ਕਿ CBFC certificate ਕਿੱਦਾਂ ਦਿੰਦਾ।
ਹੂੰ
ਜੇ ਉਸ ਤੋਂ ਪਹਿਲਾਂ ਮੈਂ ਥੋੜ੍ਹਾ ਜਿਹਾ ਇਹਦੇ 'ਤੇ ਹੋਰ ਥੋੜ੍ਹਾ ਜਿਹਾ ਜੇ ਮੈਂ ਬਰੀਫ ਕਰਨਾ ਚਾਹਾਂ ਕਿ CBFC, ਬਹੁਤ ਸਾਰੇ ਲੋਕ ਇੱਦਾਂ ਫਿਲਮ ਨਿਰਮਾਤਾ, ਡਾਇਰੈਕਟਰ ਜਾਂ ਫਿਰ ਹੁਣ ਤੁਸੀਂ ਦਿਲਜੀਤ ਦੀ ਫਿਲਮ ਦਾ ਆਪਾਂ ਐਗਜ਼ਾਮਪਲ ਲੈਂਦੇ, ਦਿਲਜੀਤ ਦੀ ਫਿਲਮ ਨੂੰ Censor Board ਨੇ ਸਰਟੀਫਿਕੇਟ ਨਹੀਂ ਦਿੱਤਾ ਭਾਰਤ ਦੇ ਵਿੱਚ ਰਿਲੀਜ਼ ਹੋਣ ਦੇ ਲਈ।
ਜੀ, ਬਿਲਕੁਲ ਬਿਲਕੁਲ ਬਿਲਕੁਲ। ਹੂੰ ਰਿਲੀਜ਼ ਹੁੰਦਾ। ਬਿਲਕੁਲ।
ਹੁਣ ਸਭ ਤੋਂ ਵੱਡਾ ਸਵਾਲ ਇਹ ਹੈ, ਕਿ ਇਹ ਕਿਹੜੀ ਐਡੀ ਵੱਡੀ ਬਾਡੀ ਹੋ ਗਈ ਕਿ ਕਿਸੇ ਫਿਲਮ ਦੀ, ਕਿਸੇ ਸਟਾਰ ਜਿਹੜਾ ਪੂਰੀ ਦੁਨੀਆ ਦੇ ਵਿੱਚ ਜਿਹਨੂੰ ਜਾਣਿਆ ਜਾਂਦਾ, ਉਹਨੂੰ ਰੋਕ ਸਕਦੀ ਹੈ, ਉਹਨੂੰ ਸਰਟੀਫਿਕੇਟ ਨਹੀਂ ਦੇ ਸਕਦੀ।
ਰੋਕ ਲਗਾ ਦਿੱਤੀ ਗਈ। ਹੂੰ ਹੂੰ
ਸਭ ਤੋਂ ਪਹਿਲਾਂ ਇਹ ਜਾਣਨਾ ਜ਼ਰੂਰੀ ਹੈ ਕਿ ਇਹ ਭਾਰਤ ਸਰਕਾਰ ਦਾ ਜਿਹੜਾ ਮੰਤਰਾਲਾ ਹੈ, ਬ੍ਰੌਡਕਾਸਟਿੰਗ ਮਿਨਿਸਟਰੀ ਹੈ ਜਿਹੜੀ, ਉਹਦੇ ਅੰਡਰ ਇਹ Censor Board ਜਾਂ CBFC ਦੀ ਜਿਹੜੀ ਟੀਮ ਹੈ ਆਉਂਦੀ ਹੈ, ਉਹਨਾਂ ਦੇ ਵੱਲੋਂ ਇਹਦਾ ਗਠਨ ਕੀਤਾ ਜਾਂਦਾ।
ਹੂੰ ਹੂੰ ਹੂੰ
ਮਤਲਬ ਇਹਦੇ ਵਿੱਚ ਜਿਹੜੇ ਲੋਕ ਹੁੰਦੇ ਆ, ਫੋਰ ਐਗਜ਼ਾਮਪਲ ਇੱਕ ਫਿਲਮ ਰਿਲੀਜ਼ ਹੋਈ, ਦਿਲਜੀਤ ਦੀ ਫਿਲਮ ਰਿਲੀਜ਼ ਹੋਈ, ਦਿਲਜੀਤ ਦੀ ਫਿਲਮ ਪਹੁੰਚ ਗਈ Censor Board ਦੇ ਕੋਲ ਸਰਟੀਫਿਕੇਟ ਲੈਣ ਦੇ ਲਈ।
ਜੀ। ਹੂੰ ਹੂੰ
ਉਹਦੇ ਵਿੱਚ ਕੀ ਹੁੰਦਾ ਕਿ 5 ਮੈਂਬਰੀ ਇੱਕ ਕਮੇਟੀ ਬਣਾਈ ਜਾਂਦੀ ਆ ਫਿਲਮ ਨੂੰ ਸੈਂਸਰ ਕਰਨ ਦੇ ਲਈ, 2 ਪੁਰਸ਼, 2 ਮਹਿਲਾਵਾਂ ਔਰ ਇੱਕ Censor Board ਦਾ ਅਧਿਕਾਰੀ ਹੁੰਦਾ ਉਹਦੇ ਵਿੱਚ, ਜਿਨ੍ਹਾਂ ਦੇ ਵੱਲੋਂ ਉਸ ਫਿਲਮ ਨੂੰ ਦੇਖਿਆ ਜਾਂਦਾ।
ਹੂੰ ਹੂੰ ਹੂੰ
ਮਤਲਬ ਫਿਲਮ ਦਿਲਜੀਤ ਦੀ ਜੇ ਕਿਸੇ ਇੱਕ ਪੱਖ ਦੇ ਨਾਲ ਜੁੜੀ ਹੋਈ ਆ, ਉਸ ਪੱਖ ਦੇ 2 ਮਹਿਲਾਵਾਂ, ਉਸ ਪੱਖ ਦੇ 2 ਜੈਂਟਸ ਜਿਹੜੇ ਹੁੰਦੇ ਵੀ ਉਹ ਉਸ ਫਿਲਮ ਨੂੰ ਚੰਗੀ ਤਰ੍ਹਾਂ ਘੋਖ ਪੜਤਾਲ ਕਰਨ ਉਹਦੀ, ਔਰ ਵਿੱਚ ਇੱਕ ਅਧਿਕਾਰੀ ਹੁੰਦਾ।
ਹੂੰ ਹੂੰ ਹੂੰ
ਉਹਨਾਂ ਦੇ ਵੱਲੋਂ ਫਿਲਮ ਦੀ ਸਮੀਖਿਆ ਕੀਤੀ ਜਾਂਦੀ ਹੈ। ਕੁਛ ਸਮਾਂ ਹੁੰਦਾ ਦਿਨਾਂ ਦਾ ਕਿ ਇੱਕ ਹਫ਼ਤੇ ਦੇ ਵਿੱਚ ਵਿੱਚ ਉਹ ਉਹਨਾਂ ਦੇ ਕੋਲ ਪਹੁੰਚੇਗੀ, 10 ਦਿਨਾਂ ਦੇ ਵਿੱਚ ਉਹਨਾਂ ਨੇ ਅੱਗੇ ਪਹੁੰਚਾਉਣੀ ਹੈ, ਜਾਂਚ ਸਮਿਤੀ ਦੇ ਕੋਲ ਪਹੁੰਚਾਉਣੀ ਹੈ।
ਹੂੰ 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 ਹੂੰ
ਫਿਰ 10-15 ਦਿਨ ਦਾ ਸਮਾਂ ਉਹਨਾਂ ਦੇ ਕੋਲ ਹੁੰਦਾ। ਫਿਰ ਜਿਹੜਾ CBFC ਦਾ ਅਧਿਅਕਸ਼ ਹੁੰਦਾ, ਫਿਰ ਉਹਦੇ ਕੋਲ ਪਹੁੰਚਦੀ ਆ, ਫਿਰ ਕੁਛ ਦਿਨ ਦਾ ਸਮਾਂ ਉਹਦੇ ਕੋਲ ਹੁੰਦਾ।
ਪ੍ਰੋਪਰ ਪ੍ਰੋਸੈਸ ਨਾਲ ਪਾਸ ਕੀਤੀ ਜਾਂਦੀ। ਹੂੰ ਹੂੰ
ਉਸ ਸਮੇਂ ਦੇ ਵਿੱਚ ਉਹਨੇ ਫਿਰ ਫਿਲਮ ਨੂੰ ਦੇਖ ਕੇ ਫਾਈਨਲ, ਫਿਰ ਉਹਦੇ ਵਿੱਚ ਜਿਹੜੇ ਕੱਟ ਲੱਗਣੇ ਆ ਜਾਂ ਉਹਦੇ ਵਿੱਚ ਕੋਈ
ਜੇਕਰ ਕੋਈ ਸੋਧ ਹੋਣ ਵਾਲੀ ਆ ਜਾਂ ਸੀਨ ਕੱਟਣ ਵਾਲੇ ਆ,
ਸੋਧ ਹੋਣ ਵਾਲੀ ਆ, ਫਿਰ ਉਹ ਡਾਇਰੈਕਟਰ ਤੱਕ, ਟੀਮ ਦੀ ਟੀਮ ਤੱਕ ਉਸ ਨੂੰ ਪਹੁੰਚਾਉਣਾ, ਔਰ ਉਹਨਾਂ ਦੇ ਕੋਲ ਫਿਰ ਸਮਾਂ ਹੁੰਦਾ ਕਿ ਇੰਨੇ ਦਿਨਾਂ ਦੇ ਵਿੱਚ ਤੁਸੀਂ ਇਹਦੀ ਸੋਧ ਕਰਕੇ ਦੇ ਦਿਓ।
ਹੂੰ ਹੂੰ
ਫਿਰ ਇੱਕ ਹੋਰ ਬਾਡੀ ਹੁੰਦੀ ਆ, ਕਮੇਟੀ ਹੁੰਦੀ ਬਣੀ ਹੋਈ, ਜਿਹੜੀ ਫਿਰ ਉਸ ਸੋਧ ਕੀਤੀ ਹੋਈ ਫਿਲਮ ਨੂੰ ਦੁਬਾਰਾ ਤੋਂ ਦੇਖਦੀ ਆ।
ਹੂੰ
ਉਸ ਤੋਂ ਬਾਅਦ ਉਸ ਫਿਲਮ ਨੂੰ ਸਰਟੀਫਿਕੇਟ ਮਿਲਦਾ। ਤੇ ਇਹ ਪ੍ਰੋਸੀਜਰ ਆ ਇੱਕ ਫਿਲਮ ਦੇ।
ਹੂੰ
ਜਦੋਂ ਨਿਰਮਾਤਾ ਇੱਕ ਫਿਲਮ ਬਣਾਉਂਦਾ ਆ, ਜਦੋਂ ਨਵੀਂ ਫਿਲਮ ਬਣਦੀ ਆ, ਤੇ ਉਹ Censor Board ਦੇ ਕੋਲ ਜਾਂਦੀ ਆ।
ਹੂੰ
ਇੱਕ ਕੁਛ ਛੋਟੀ ਜਿਹੀ ਫੀਸ ਹੁੰਦੀ ਆ, ਫੀਸ ਜਮ੍ਹਾਂ ਕਰਾਉਣੀ ਪੈਂਦੀ ਆ, ਔਰ ਉਸ ਤੋਂ ਬਾਅਦ ਉਸ ਫਿਲਮ ਦੇ ਉੱਪਰ ਦਾ ਸਮਾਂ ਸੀਮਾ ਤੈਅ ਹੁੰਦੀ ਆ, 60-68 ਦਿਨ ਮੇਬੀ।
ਹੂੰ
ਉਹਦੇ ਵਿੱਚ ਵਿੱਚ ਫਿਲਮ ਨੂੰ ਸੈਂਸਰ ਤੋਂ ਨਿਕਲ ਕੇ ਬਾਹਰ ਆਉਣਾ ਹੁੰਦਾ ਫਿਲਮ ਨੇ। ਉਸ ਤੋਂ ਬਾਅਦ ਫਿਲਮ ਦੀ ਰਿਲੀਜ਼ ਡੇਟ ਜਿਹੜੀ ਆ, ਉਹ ਪ੍ਰੋਡਿਊਸਰ ਦੇ ਵੱਲੋਂ, ਫਿਲਮ ਦੀ ਟੀਮ ਦੇ ਵੱਲੋਂ ਉਹ ਜਾਰੀ ਕੀਤੀ ਜਾਂਦੀ ਹੈ।
ਅੱਛਾ, ਫਿਲਮ ਨੂੰ ਲੈ ਕੇ ਕਈ ਤਰ੍ਹਾਂ ਦੀਆਂ ਕੈਟਾਗਰੀਜ਼ ਆ CBFC ਵੱਲੋਂ ਰੱਖੀਆਂ ਜਾਂਦੀਆਂ, ਉਹ ਕਿਹੜੀਆਂ ਕੈਟਾਗਰੀਜ਼ ਆ ਤੇ ਉਹ ਕੇਸ ਉਹਦੇ 'ਤੇ ਉਹ ਸਟੇ ਕਰਦੀਆਂ ਨੇ?
ਦੇਖੋ, ਫਿਲਮ ਦਾ ਸਰਟੀਫਿਕੇਟ ਜਿਹੜਾ ਦਿੱਤਾ ਜਾਂਦਾ, ਤੁਸੀਂ ਅਕਸਰ ਸੁਣਿਆ ਹੋਵੇਗਾ ਕਿ ਇਹ ਫਿਲਮ ਜਿਹੜੀ ਹੈ ਇਹ ਬੱਚੇ ਨਹੀਂ ਦੇਖ ਸਕਦੇ।
ਬਿਲਕੁਲ।
ਸੌਖੀ ਭਾਸ਼ਾ ਦੇ ਵਿੱਚ ਜੇ ਆਪਾਂ ਸਮਝੀਏ ਤੇ ਕਈ ਫਿਲਮਾਂ ਕਹਿੰਦੇ ਕਿ ਐਨੀਮਲ ਵਰਗੀ ਮੂਵੀ ਜਿਹੜੀ ਆਈ ਸੀ ਕਿ ਉਹ 18 ਸਾਲ ਤੋਂ ਵੱਧ ਉਮਰ ਦੇ ਬੱਚੇ ਹੀ ਦੇਖ ਸਕਦੇ ਆ, ਪੇਰੈਂਟਸ ਦੀ ਗਾਈਡੈਂਸ ਤੋਂ ਬਿਨਾਂ ਨਹੀਂ ਦੇਖੀ ਜਾ ਸਕਦੀ।
ਜੀ ਬਿਲਕੁਲ।
ਕਈ ਫਿਲਮਾਂ ਇੱਦਾਂ ਦੀਆਂ ਹੁੰਦੀਆਂ। ਦੇਖੋ, ਫਿਲਮ ਸਰਟੀਫਿਕੇਟ ਦੇ ਲਈ 4 ਤਰੀਕੇ ਦੇ ਸਰਟੀਫਿਕੇਟ ਜਿਹੜੇ ਆ ਉਹ ਫਿਲਮ ਸਰਟੀਫਿਕੇਸ਼ਨ ਦੇ ਲਈ ਦਿੱਤੇ ਜਾਂਦੇ ਆ।
ਹੂੰ ਹੂੰ ਪਰ ਇੱਕ ਇੱਕ ਮਿੰਟ, ਮੈਂ ਮਾਫ਼ ਕਰਨਾ, ਮੈਂ ਤੁਹਾਨੂੰ ਕੱਟ ਰਹੀ ਹਾਂ।
ਇੱਕ
ਜਦੋਂ ਅਸੀਂ ਥੀਏਟਰ 'ਚ ਮੂਵੀ ਦੇਖਣ ਜਾਂਦੇ, ਇੱਕ ਆਮ ਇਨਸਾਨ ਦੀ ਗੱਲ ਕਰਦੀ ਹਾਂ, ਤੇ ਜਿਹੜਾ ਸਰਟੀਫਿਕੇਸ਼ਨ ਮੂਹਰੇ ਆਉਂਦਾ ਫਿਲਮ ਸਟਾਰਟ ਹੋਣ ਤੋਂ ਪਹਿਲਾਂ ਹੀ, ਅਸੀਂ ਉਸ ਚੀਜ਼ ਨੂੰ ਮਤਲਬ ਧਿਆਨ ਨਾਲ ਨਹੀਂ ਦੇਖਦੇ। ਉੱਥੇ ਪ੍ਰੋਪਰ ਵੇ ਨਾਲ ਉਹਨੂੰ ਮੈਂਸ਼ਨ ਕੀਤਾ ਹੁੰਦਾ ਕਿ ਇਹ ਫਿਲਮ ਕੌਣ ਦੇਖ ਸਕਦੇ, ਕਿਹੜੇ ਇਹਦੇ ਦਰਸ਼ਕ ਹੋ ਸਕਦੇ ਨੇ। ਉਸ ਚੀਜ਼ ਬਾਰੇ ਅਸੀਂ ਸੌਖੀ ਭਾਸ਼ਾ ਵਿੱਚ ਆਪਣੇ ਦਰਸ਼ਕਾਂ ਨੂੰ ਸਮਝਾਉਣਾ ਵੀ ਕਿਸ ਤਰ੍ਹਾਂ ਦਰਸ਼ਕ ਇਸ ਚੀਜ਼ ਨੂੰ ਉਹ ਕਰ ਸਕਦੇ ਆ, ਦੇਖ ਸਕਦੇ ਆ।
ਦੇਖੋ, ਫਿਲਮ ਦੇ ਵਿੱਚ ਫਿਲਮ ਦੇਖਣ ਗਏ ਤੁਸੀਂ, ਸਭ ਤੋਂ ਜਿਹੜਾ ਸਹੀ
ਜੀ।
ਹੁੰਦਾ ਉਹਦਾ ਦਿੱਤਾ ਹੋਇਆ, ਕਹੀਏ ਕਿ ਆਪਾਂ ਸਰਟੀਫਿਕੇਟ ਦੇ ਉੱਪਰ ਕਿਹੜੀ ਗ੍ਰੇਡ, ਕਿਹੜੀ ਕੈਟਾਗਰੀ, ਕੈਟਾਗਰੀ ਕਹਾਂਗੇ ਆਪਾਂ ਉਹਨੂੰ ਕਿ ਕਿਹੜੀ ਕੈਟਾਗਰੀ।
ਸਰਟੀਫਿਕੇਟ। ਹੂੰ ਹੂੰ ਹੂੰ
ਜਿਹੜੀ you category ਹੁੰਦੀ ਆ, ਯੂ ਦਾ ਮਤਲਬ ਹੁੰਦਾ ਵੀ ਕੋਈ ਵੀ ਵਿਅਕਤੀ ਕੋਈ ਵੀ ਜਾ ਕੇ ਉੱਥੇ ਇਸ ਫਿਲਮ ਨੂੰ ਸਹੀ ਦੇਖ ਸਕਦਾ ਆ, ਉਹਦੇ ਲਈ ਕੋਈ ਵੀ ਉਮਰ ਸੀਮਾ ਤੈਅ ਨਹੀਂ ਹੁੰਦੀ।
ਹੂੰ ਦੇਖ ਸਕਦਾ। ਹੂੰ
you certificate ਨੂੰ ਸਭ ਤੋਂ ਸਹੀ ਸਰਟੀਫਿਕੇਟ ਮੰਨਿਆ ਜਾਂਦਾ ਕਿ ਹਰੇਕ ਵਰਗ ਦੇ ਲੋਕ ਫਿਲਮ ਜਾ ਕੇ, ਬੱਚੇ, ਬੁੱਢੇ ਸਾਰੇ ਫਿਲਮ ਦੇਖ ਸਕਦੇ।
ਹੂੰ
UA ਦੇ ਵਿੱਚ ਇੱਕ ਸਰਟੀਫਿਕੇਟ ਮਿਲਦਾ UA, ਉਹ ਫਿਲਮ ਹੁੰਦੀ ਆ ਕਿ 12 ਸਾਲ ਤੋਂ ਵੱਧ ਉਮਰ ਦੇ ਬੱਚੇ ਜਿਹੜੇ ਆ ਉਹ ਮਾਤਾ ਪਿਤਾ ਦੇ ਨਾਲ ਜਾਂ ਕਿਸੇ ਆਪਣੇ ਸੀਨੀਅਰ ਦੇ ਨਾਲ ਜਾ ਕੇ ਉਸ ਫਿਲਮ ਨੂੰ ਦੇਖ ਸਕਦੇ ਆ।
ਹੂੰ ਹੂੰ ਹੂੰ
ਉਸ ਤੋਂ ਬਾਅਦ ਇੱਕ ਹੁੰਦਾ ਏ ਸਰਟੀਫਿਕੇਟ, ਏ ਕੈਟੇਗਰੀ ਦਾ ਅਡਲਟਸ ਦੇ ਲਈ ਹੁੰਦਾ ਉਹ, ਜਾਂ ਤੁਸੀਂ 18+ ਦੇ ਲਈ, ਜਿੱਦਾਂ ਤੁਸੀਂ ਐਨੀਮਲ ਵਰਗੀਆਂ ਮੂਵੀਜ਼ ਦਾ ਜਿੱਦਾਂ ਆਪਾਂ ਜ਼ਿਕਰ ਕਰਦੇ ਹਾਂ।
ਹੂੰ 18 ਪਲੱਸ। ਹੂੰ ਹੂੰ
ਇੱਕ ਸਰਟੀਫਿਕੇਟ ਹੁੰਦਾ ਐਸ ਕੈਟੇਗਰੀ ਦਾ, ਉਹ ਖਾਸ ਡਾਕਟਰ ਦੇ ਕਿੱਤੇ ਦੇ ਨਾਲ ਜੁੜੇ ਹੋਏ, ਸਾਇੰਟਿਸਟ ਦੇ ਕਿੱਤੇ ਦੇ ਨਾਲ, ਸਪੈਸ਼ਲ ਆਡੀਅੰਸ ਦੇ ਲਈ ਫਿਲਮ ਹੁੰਦੀ, ਉਹਦੇ ਲਈ ਸਰਟੀਫਿਕੇਟ ਮਿਲਦਾ ਐਸ ਸਰਟੀਫਿਕੇਟ।
ਹੂੰ ਸਪੈਸ਼ਲ ਆਡੀਅੰਸ ਵਾਸਤੇ ਹੋ ਸਕਦਾ। ਹੂੰ
ਮਤਲਬ ਇਹ ਚਾਰ ਕੈਟੇਗਰੀ ਦੇ ਵਿੱਚ ਸਰਟੀਫਿਕੇਟ ਮਿਲਦੇ ਆ। ਪਰ ਤੁਸੀਂ ਇਹ ਦੇਖੋ ਕਿ ਸਰਟੀਫਿਕੇਟ Censor Board ਜ਼ਰੂਰ ਦਿੰਦਾ, ਪਰ ਸਿਨੇਮੇ ਦੇ ਵਿੱਚ ਤੁਸੀਂ ਉਹ ਕੈਟੇਗਰੀ ਦੇ ਬੰਦੇ ਨਹੀਂ, ਉਹ ਤੋਂ ਅਲੱਗ ਵੀ ਦੇਖੇ ਹੋਣਗੇ। ਜੇ ਕਿਸੇ ਫਿਲਮ ਨੂੰ ਏ ਸਰਟੀਫਿਕੇਟ ਮਿਲਿਆ ਤੇ ਬਹੁਤ ਸਾਰੇ ਥੀਏਟਰ ਇੱਦਾਂ ਦੇ ਨੇ ਜਿਹੜੇ ਇਸ ਚੀਜ਼ ਦਾ ਧਿਆਨ ਨਹੀਂ ਰੱਖਦੇ, ਉਹਨਾਂ ਦੇ ਨਾਲ ਪੇਰੈਂਟਸ ਦੇ ਨਾਲ ਬੱਚੇ ਵੀ ਤਾਂ ਜਾਂਦੇ ਹੀ ਆ ਫਿਲਮ ਦੇਖਣ, ਫਿਰ ਉਹਨਾਂ ਦੇ ਮਨਾ ਵੀ ਨਹੀਂ ਕੀਤਾ ਜਾਂਦਾ, ਕਿਉਂਕਿ ਦੇਖੋ ਥੀਏਟਰ ਨੂੰ ਪੈਸੇ ਮਿਲਣੇ ਆ।
ਹੂੰ ਹੂੰ ਬਿਲਕੁਲ ਜਾਂਦੇ ਆ ਤੇ ਮਨਾ ਵੀ ਨਹੀਂ ਕਰਦੇ। ਹੂੰ Censor Board ਨੇ ਆਪਣਾ ਕੰਮ ਕਰ ਦਿੱਤਾ, ਉਹਨੇ ਕੈਟਾਗਰੀਜ਼ ਨਿਰਧਾਰਿਤ ਕਰ ਦਿੱਤੀਆਂ, ਪਰ ਸਿਨੇਮਾ ਘਰਾਂ ਵੱਲੋਂ ਇਹਨਾਂ ਚੀਜ਼ਾਂ ਦਾ ਖਾਸਾ ਖਿਆਲ ਨਹੀਂ ਰੱਖਿਆ ਜਾਂਦਾ।
ਕਈ ਥਾਵਾਂ 'ਤੇ ਐਸਾ ਹੁੰਦਾ ਵੀ ਹੋਏਗਾ ਕਿ ਨਿਰਧਾਰਿਤ ਕਰ ਦਿੱਤੀਆਂ। ਹਾਂ, ਜੇ ਕੋਈ ਦੇਖਦਾ ਉਹਦਾ ਆਪਣਾ ਰਿਸਕ ਹੁੰਦਾ, ਕਿਉਂਕਿ Censor Board ਨੇ ਉਹਦੀ ਇੰਸਟਰਕਸ਼ਨ ਦੇ ਦਿੱਤੀ ਆ ਪਹਿਲਾਂ।
ਹੂੰ ਦੇ ਦਿੱਤੀ ਹੋਈ।
ਇਹ ਚਾਰ ਕੈਟਾਗਰੀ ਦੇ ਵਿੱਚ ਇਹ ਫਿਲਮਾਂ ਜਿਹੜੀਆਂ ਉਹ ਉਹਨਾਂ ਨੂੰ ਰੱਖਿਆ ਜਾਂਦਾ ਹੈ।
ਤੁਸੀਂ ਸਰਦਾਰ ਜੀ 3 ਦੀ ਗੱਲ ਕੀਤੀ ਹੈ ਤੇ ਕਾਫੀ ਚਰਚਾ ਵਿੱਚ ਬਣੀ ਹੋਈ ਹੈ ਇਹ ਮੂਵੀ ਹੈ ਜਿਹੜੀ, ਪਰ ਇਸ ਨੂੰ ਲੈ ਕੇ ਨਾ ਕਈ ਸਾਰੇ ਕਲਾਕਾਰਾਂ ਨੇ ਉਹਦੀ ਆਲੋਚਨਾ ਵੀ ਕੀਤੀ ਹੈ ਦਿਲਜੀਤ ਦੀ, ਤੇ ਉਹਦੇ ਹੱਕ ਵਿੱਚ ਵੀ ਨਿੱਤਰੇ, ਜਿਨ੍ਹਾਂ ਵਿੱਚੋਂ ਇੱਕ ਬੱਬੂ ਮਾਨ ਆ। ਉਹਨਾਂ ਨੇ ਕੱਲ੍ਹ ਇੱਕ ਪੋਸਟ ਸਾਂਝੀ ਕੀਤੀ ਜਿਸ ਵਿੱਚ ਉਹਨਾਂ ਨੇ ਪੰਜਾਬ ਪੰਜਾਬੀਅਤ ਦੀ ਗੱਲ ਕੀਤੀ। ਉਹਨਾਂ ਨੇ ਇਹ ਵੀ ਗੱਲ ਆਖੀ ਹੈ ਕਿ ਕਈ ਫਿਲਮਾਂ ਇੱਦਾਂ ਦੀਆਂ ਹੈ ਕਿ Censor Board ਉਹਨਾਂ ਨੂੰ ਪਾਸ ਹੀ ਨਹੀਂ ਕਰਦਾ ਜਾਂ ਸਰਟੀਫਿਕੇਟ ਹੀ ਨਹੀਂ ਦਿੰਦਾ, ਮਿਹਨਤ ਕੀਤੀ ਸਾਰੀ ਖੂਹ 'ਚ ਪੈਂਦੀ ਹੈ। ਤੇ ਉਹਨਾਂ ਨੇ ਇਹ ਵੀ ਗੱਲ ਕਹੀ ਹੈ ਕਿ ਪੰਜਾਬ ਦਾ ਪੰਜਾਬੀ ਇੰਡਸਟਰੀ ਲਈ ਅਲੱਗ ਤੋਂ Censor Board ਹੋਣਾ ਚਾਹੀਦਾ। ਇਹੋ ਜਿਹੀ ਗੱਲ ਉਹਨਾਂ ਨੇ ਕਿਉਂ ਆਖੀ ਹੈ?
ਦੇਖੋ ਕਿਉਂ ਆਖੀ ਤਾਂ ਸਿੱਧਾ ਹੀ ਕਾਰਨ ਇਹ ਹੈ ਕਿ ਉਹ ਚਾਹੁੰਦੇ ਆ ਕਿ ਸਾਡੀਆਂ ਫਿਲਮਾਂ ਜਿਹੜੀਆਂ ਵੀ ਅਸੀਂ ਬਣਾਈਏ, ਜਿਹੜਾ ਸਾਡੀ ਥੋਟ ਦੇ ਨਾਲ ਬਣੀ ਹੋਵੇ ਤੇ ਸਾਨੂੰ ਉਹ ਕੇਂਦਰ ਦੇ ਕੋਲ ਜਾ ਕੇ ਨਾ ਜਾਣਾ ਪਵੇ ਤੇ ਅਸੀਂ ਆਪ ਹੀ ਉਹਨਾਂ ਨੂੰ ਪਾਸ ਕਰਾ ਲਈਏ।
ਹੂੰ ਅਸੀਂ ਹੀ ਪਾਸ ਕਰੀਏ ਸਾਡੀ, ਬਿਲਕੁਲ ਪਾਸ ਕਰਨ 'ਚ ਕੋਈ ਦਿੱਕਤ ਨਾ ਹੋਵੇ। ਹੂੰ
ਉਹਨਾਂ ਦੇ ਕਹਿਣ ਦਾ ਮਤਲਬ ਤਾਂ ਇਹੀ ਆ ਕਿ ਸਾਨੂੰ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈਂਦਾ।
ਕਿਉਂਕਿ ਉਹਨਾਂ ਨੇ ਆਪਣੀ ਵੀ ਫਿਲਮ ਦਾ ਜ਼ਿਕਰ ਕੀਤਾ ਸੀ, ਕੋਈ ਉਹਨਾਂ ਨੇ ਫਿਲਮ ਮੂਵੀ ਬਣਾਈ ਸੀ ਹਵਾਏਂ, ਤੇ ਉਸ ਟਾਈਮ ਉਹਨਾਂ ਨੂੰ ਸਰਟੀਫਿਕੇਸ਼ਨ ਨਹੀਂ ਹੋਈ ਸੀ ਉਹਦੀ।
ਓਕੇ,
ਹੂੰ
ਹਵਾਏਂ ਸੀ ਜਾਂ ਕੋਈ ਹੋਰ ਮੂਵੀ ਸੀ, ਮੈਂ ਸ਼ਾਇਦ ਇਹਦੇ ਲਈ ਡਾਊਟਫੁਲ ਹਾਂ।
ਹਵਾਏਂ ਮੂਵੀ ਦਾ ਉਹਨਾਂ ਨੇ ਜ਼ਿਕਰ ਕੀਤਾ ਸੀ।
ਉਹਨਾਂ ਓਕੇ, ਹਾਂ, ਉਹਨਾਂ ਦਾ ਕੋਈ ਸੀਗਾ ਇਸ਼ੂ, ਉਹਨਾਂ ਨੇ ਜ਼ਿਕਰ ਜ਼ਰੂਰ ਕੀਤਾ ਆ ਪੋਸਟ ਦੇ ਵਿੱਚ, ਹਾਂ, ਕਿ ਉਹਨਾਂ ਨੂੰ ਵੀ ਦਿੱਕਤ ਦਾ ਸਾਹਮਣਾ ਕਰਨਾ ਪਿਆ ਸੀ।
ਹੂੰ ਜ਼ਿਕਰ ਕੀਤਾ ਸੀ ਉਹਨਾਂ ਨੇ ਪੋਸਟ ਵਿੱਚ। ਹੂੰ
ਹੁਣ ਤੁਸੀਂ ਇਹ ਦੇਖੋ ਕਿ ਜਦੋਂ ਭਾਰਤ ਆਜ਼ਾਦ ਨਹੀਂ ਸੀ ਹੋਇਆ, ਮੈਂ ਜਦੋਂ 1920 ਦਾ ਜ਼ਿਕਰ ਕਰ ਰਿਹਾ, ਸਿਨੇਮੈਟੋਗ੍ਰਾਫੀ ਐਕਟ ਜਦੋਂ 1920 ਬਣਦਾ ਆ, ਉਹਦੇ ਵਿੱਚ ਭਾਰਤ ਆਜ਼ਾਦ ਨਹੀਂ ਸੀ ਉਸ ਟਾਈਮ, ਔਰ ਉਸ ਟਾਈਮ ਦੇ ਉੱਤੇ Censor Board ਬੰਬੇ, ਹੁਣ ਮੁੰਬਈ ਆ, ਬੰਬੇ, ਬੰਬੇ, ਕਲਕੱਤਾ, ਲਾਹੌਰ ਦੇ ਵਿੱਚ ਰੀਜਨਲ Censor Board ਹੁੰਦੇ ਸੀਗੇ ਉਸ ਟਾਈਮ ਦੇ ਉੱਤੇ।
ਹੂੰ ਉਸ ਟਾਈਮ ਬੰਬੇ ਕਿਹਾ ਜਾਂਦਾ ਸੀ। ਹੂੰ
ਬੰਬੇ ਦਾ ਅਲੱਗ ਹੁੰਦਾ ਸੀ, ਕਲਕੱਤੇ ਦਾ ਅਲੱਗ ਹੁੰਦਾ ਸੀ, ਰੰਗੂਨ ਦਾ ਅਲੱਗ ਹੁੰਦਾ ਸੀ ਉਦੋਂ, ਕਿਉਂਕਿ ਪਾਕਿਸਤਾਨ ਵੀ ਸਾਡਾ ਹਿੱਸਾ ਸੀ। ਉਸ ਟਾਈਮ ਦੇ ਉੱਤੇ ਲਾਹੌਰ ਦੇ ਵਿੱਚ ਵੀ Censor Board ਬਣਿਆ ਹੋਇਆ ਸੀ। ਮਤਲਬ ਰੀਜਨਲ ਸੀਗੇ ਉਹ, ਉਹਨਾਂ ਇਲਾਕਿਆਂ ਨੂੰ ਕਵਰ ਕਰਦੇ ਸੀਗੇ। ਬਹੁਤ ਸਾਰੇ Censor Board ਬਣੇ ਹੋਏ ਸੀ। ਫਿਰ ਉਸ ਤੋਂ ਬਾਅਦ ਜਿੱਦਾਂ ਜਿੱਦਾਂ ਉਹ ਅੱਗੇ ਵਧਦਾ ਰਿਹਾ, 1953 ਦੇ ਵਿੱਚ ਜਾ ਕੇ ਉਹਨਾਂ ਨੂੰ ਕੰਪਾਈਲ ਕਰ ਦਿੱਤਾ ਸਾਰਿਆਂ ਨੂੰ, ਫਿਰ ਸੈਂਟਰਲ ਬੋਰਡ ਬਣਾ ਦਿੱਤਾ। ਮਤਲਬ ਇਹ ਰੀਜਨਲ ਜਿਹੜੇ ਸੀਗੇ ਉਹਨਾਂ ਨੂੰ ਬੰਦ ਕਰ ਦਿੱਤਾ। ਹੁਣ ਬੱਬੂ ਮਾਨ ਦੀ ਪੋਸਟ ਤੋਂ ਹੀ ਮੈਂ ਇਹਦਾ ਜ਼ਿਕਰ ਕਰ ਰਿਹਾ ਕਿ ਹੁਣ ਰੀਜਨਲ Censor Board ਨਹੀਂ ਆ ਦੇਸ਼ ਦੇ ਵਿੱਚ, ਹੁਣ ਸੈਂਟਰਲ Censor Board ਆ। 1920 ਦੇ ਵਿੱਚ ਹੁੰਦੇ ਸੀਗੇ ਰੀਜਨਲ, ਬਟ ਹੁਣ ਰੀਜਨਲ ਨਹੀਂ ਰਹੇ। ਉਹ ਐਕਟ ਦੇ ਸੋਧ ਕਰਦੇ ਕਰਦੇ 1953 ਦੇ ਵਿੱਚ ਜਾ ਕੇ ਉਹ ਸੈਂਟਰਲ ਹੋ ਗਏ ਸੀ।
ਸੈਂਟਰਲ।
ਤੇ ਹੁਣ ਜਿਹੜੀ ਗੱਲ ਬੱਬੂ ਮਾਨ ਹੋਣਾ ਦੇ ਵੱਲੋਂ ਕਹੀ ਜਾ ਰਹੀ ਆ, ਪੂਰੇ ਦੇਸ਼ ਦਾ ਇੱਕ ਹੀ Censor Board ਆ, Central Board of Film Certification, CBFC ਜਿਹਨੂੰ ਅਸੀਂ ਕਹਿੰਦੇ ਆ। ਹੁਣ ਬੱਬੂ ਮਾਨ ਹੋਣਾ ਨੇ ਜਿਹੜੀ ਚਰਚਾ ਕੀਤੀ ਆ, ਇਹ ਇੱਕ ਨਵਾਂ ਵਿਵਾਦ ਕਹਿ ਲਓ, ਇੱਕ ਨਵੀਂ ਚਰਚਾ ਕਹਿ ਲਓ ਤੁਸੀਂ, ਕਿਉਂਕਿ ਪੰਜਾਬ ਦੇ ਵਿੱਚ ਬਹੁਤ ਸਾਰੀਆਂ ਐਸੀਆਂ ਜਥੇਬੰਦੀਆਂ ਜਿਨ੍ਹਾਂ ਤੋਂ ਪਿਛਲੇ ਸਮੇਂ ਤੋਂ ਇਹ ਮੰਗ ਕੀਤੀ ਜਾ ਰਹੀ ਆ ਕਿ ਪੰਜਾਬ ਦੇ ਵਿੱਚ ਜਿਸ ਤਰੀਕੇ ਦੇ ਹਥਿਆਰਾਂ ਦੇ ਉੱਪਰ, ਗਨ ਕਲਚਰ ਨੂੰ ਪ੍ਰਮੋਟ ਕਰਨ ਵਾਲੇ, ਨਸ਼ੇ ਨੂੰ ਪ੍ਰਮੋਟ ਕਰਨ ਵਾਲੇ, ਗੈਂਗਸਟਰਾਂ ਨੂੰ ਪ੍ਰਮੋਟ ਕਰਨ ਵਾਲੇ ਜਿਹੜੇ ਗਾਣੇ ਆ ਰਹੇ ਆ, ਪੰਜਾਬ ਦੇ ਗਾਣਿਆਂ ਦੇ ਉੱਪਰ ਸੈਂਸਰ ਹੋਣਾ ਚਾਹੀਦਾ ਹੈ। ਪਿਛਲੇ ਲੰਬੇ ਸਮੇਂ ਤੋਂ ਇਹ ਮੰਗ ਕੀਤੀ ਜਾ ਰਹੀ ਹੈ।
ਪਰ ਉਹ ਸ਼ਾਇਦ ਉੱਭਰ ਕੇ ਹੁਣ ਸਾਹਮਣੇ ਆਇਆ।
ਹਾਂ, ਹੁਣ ਉਹ ਗਾਣਿਆਂ ਤੇ ਸੈਂਸਰ ਦੀ ਗੱਲ ਕੀਤੀ ਜਾ ਰਹੀ ਹੈ ਵੀ ਗਾਣਿਆਂ ਤੇ ਲਗਾਮ ਹੀ ਹੈ ਨਹੀਂ ਕੋਈ ਵੀ। ਅੱਜ ਵੀ ਪੰਜਾਬ ਸਰਕਾਰ ਦੇ ਵੱਲੋਂ ਹਥਿਆਰਾਂ ਵਾਲੇ ਗਾਣਿਆਂ ਤੇ ਬੈਨ ਆ। ਅੱਜ ਵੀ ਤੁਸੀਂ 10 ਦਿਨ ਪੁਰਾਣੇ ਗਾਣੇ ਚੱਕ ਕੇ ਦੇਖ ਲਓ, 50 ਗਾਣਿਆਂ ਦੇ ਵਿੱਚ ਹਥਿਆਰ ਅੱਜ ਵੀ ਚੱਲਦਾ ਪਿਆ। ਮਤਲਬ ਸਰਕਾਰ ਦੇ ਵੱਲੋਂ ਇਹ ਕਿਹਾ ਹੋਇਆ ਆ ਕਿ ਹਥਿਆਰਾਂ ਨੂੰ ਪ੍ਰਮੋਟ ਨਹੀਂ ਕੀਤਾ ਜਾਣਾ, ਤੁਸੀਂ ਆਪਣੀਆਂ ਹਥਿਆਰਾਂ ਵਾਲੀਆਂ ਫੋਟੋਆਂ ਲਾ ਦਿਓ ਫੇਸਬੁੱਕ ਤੋਂ, YouTube ਤੋਂ, ਜਿੱਥੇ ਵੀ ਤੁਸੀਂ ਸੋਸ਼ਲ ਮੀਡੀਆ ਤੇ ਪਾਈ ਹੋਈ। ਉਸ ਦੇ ਬਾਵਜੂਦ ਵੀ ਅੱਜ ਗਾਣੇ ਹਥਿਆਰਾਂ ਵਾਲੇ, ਪੂਰੇ ਪੂਰੇ ਗਾਣੇ ਦੇ ਵਿੱਚ ਹਥਿਆਰ ਚੁੱਕੇ ਹੋਏ। ਮਤਲਬ Censor Board ਦੀ ਮੰਗ ਪੰਜਾਬ ਦੇ ਕਈ ਵੱਡੇ ਲੋਕ, ਚੰਗੇ ਲੋਕ, ਜਿਹੜੇ ਸ਼ਖਸੀਅਤਾਂ ਜਿਹੜੀਆਂ ਪੰਜਾਬ ਦੀਆਂ, ਉਹਨਾਂ ਦੇ ਵੱਲੋਂ ਇਹ ਮੰਗ ਕੀਤੀ ਜਾ ਰਹੀ ਹੈ ਕਿ ਪੰਜਾਬ ਦੇ ਗਾਣਿਆਂ ਤੇ ਵੀ ਸੈਂਸਰ ਹੋਣਾ ਚਾਹੀਦਾ। ਅੱਜ ਬੱਬੂ ਮਾਨ ਹੁਣੀ ਕਹਿ ਰਹੇ ਆ ਕਿ ਪੰਜਾਬ ਦੀਆਂ ਫਿਲਮਾਂ ਦੇ ਲਈ ਅਲੱਗ ਸੈਂਸਰ ਹੋਣਾ ਚਾਹੀਦਾ। ਪਹਿਲੀ ਗੱਲ ਮੈਂ ਉਹਦੇ ਤੇ ਚਾਨਣਾ ਇਸ ਕਰਕੇ ਪਾਇਆ ਕਿ ਸੈਂਸਰ ਪਹਿਲਾਂ ਰੀਜਨਲ ਹੁੰਦੇ ਸੀ, ਪਰ ਉਹਨਾਂ ਨੂੰ ਬੰਦ ਕਰ ਦਿੱਤਾ ਗਿਆ ਸੀ, ਬਾਅਦ ਦੇ ਵਿੱਚ ਸੈਂਟਰਲ ਕਰ ਦਿੱਤਾ ਗਿਆ ਸੀ।
ਸੈਂਟਰਲ ਕਰ
ਹੁਣ ਬੱਬੂ ਮਾਨ ਹੁਣਾਂ ਦੇ ਬਿਆਨ ਤੋਂ ਬਾਅਦ ਚਰਚਾ ਜੇ ਛਿੜ ਜੇ ਦੁਬਾਰਾ, ਤੇ ਉਹ ਇੱਕ ਫਿਰ ਨਵਾਂ ਇੱਕ ਚਰਚਾ ਦਾ ਵਿਸ਼ਾ ਰਹੇਗਾ। ਪਰ ਹੁਣ ਦੇਸ਼ ਦੇ ਵਿੱਚ ਇੱਕ ਸੈਂਟਰਲ ਜਿਹੜਾ ਬੋਰਡ ਬਣਿਆ ਹੋਇਆ ਆ, ਉਹਦੇ ਕੋਲ ਹੀ ਫਿਲਮਾਂ ਜਾਂਦੀਆਂ। ਹੁਣ ਅੱਛਾ ਸਵਾਲ, ਬਹੁਤ ਵੱਡਾ ਸਵਾਲ ਇੱਕ ਇਹ ਵੀ ਆ ਕਿ ਕੀ ਸੈਂਟਰਲ ਜਿਹੜਾ CBFC ਆ, Censor Board ਆ, ਉਹਦੇ ਕੋਲ ਇਹ ਤਾਕਤ ਹੈ ਕਿ ਉਹ ਕਿਸੇ ਵੀ ਫਿਲਮ ਨੂੰ ਬੈਨ ਕਰ ਦੇ?
ਬਿਲਕੁਲ ਹੈ। ਤੁਸੀਂ ਦੇਖੋ, ਬਹੁਤ ਸਾਰੀਆਂ ਇੱਦਾਂ ਦੀਆਂ ਫਿਲਮਾਂ ਆ ਜਿਹੜੀਆਂ ਬਣ ਚੁੱਕੀਆਂ, ਪਰ ਉਹ ਰਿਲੀਜ਼ ਨਹੀਂ ਹੋਈਆਂ।
ਹਾਂ, ਹੁਣ ਇਹ ਵੀ ਲੋਕਾਂ ਦੇ ਵਿੱਚ ਬਹੁਤ ਸਾਰਾ ਇਸ ਸ਼ਬਦ ਨੂੰ ਲੈ ਕੇ ਵੀ ਬੜਾ ਵਿਵਾਦ ਆ, ਜਿਵੇਂ ਸੈਂਟਰਲ Censor Board ਤੇ CBFC, ਉਹਨਾਂ ਨੂੰ ਅਲੱਗ-ਅਲੱਗ ਸਮਝਿਆ ਜਾਂਦਾ, ਉਹ ਜਿਵੇਂ ਇੱਕੋ ਹੀ ਆ। 2022 ਦੇ ਵਿੱਚ ਰਾਜ ਸਭਾ ਦੇ ਵਿੱਚ ਇਸ ਚੀਜ਼ ਦੇ ਉੱਤੇ ਕੇਂਦਰ ਸਰਕਾਰ ਨੇ ਚਰਚਾ ਕੀਤੀ। ਚਰਚਾ ਕਰਕੇ ਉਹਨਾਂ ਨੇ ਸਪਸ਼ਟ ਰੂਪ ਦੇ ਵਿੱਚ ਕਿਹਾ ਕਿ ਜੇ Censor Board ਦੇ ਕੋਲ ਕੋਈ ਫਿਲਮ ਜਾਂਦੀ ਆ, Censor Board ਨੂੰ ਲੱਗਦਾ ਕਿ ਉਸ ਫਿਲਮ ਦੇ ਵਿੱਚ ਕੱਟ ਲੱਗਣੇ ਚਾਹੀਦੇ ਆ। ਅੱਛਾ, ਹੁਣ 2016 ਦੇ ਵਿੱਚ ਫਿਲਮ ਆਈ ਸੀ, ਦਲਜੀਤ ਦੀ ਫਿਲਮ ਦਾ ਜੇ ਆਪਾਂ ਜ਼ਿਕਰ ਕਰੀਏ, 2016 'ਚ ਫਿਲਮ ਆਈ ਸੀ ਉੜਤਾ ਪੰਜਾਬ। ਪੰਜਾਬ ਸਰਕਾਰ ਉਸ ਟਾਈਮ ਨਹੀਂ ਚਾਹੁੰਦੀ ਸੀ ਕਿ ਪੰਜਾਬ ਦੇ ਵਿੱਚ ਇਹ ਫਿਲਮ ਰਿਲੀਜ਼ ਹੋਏ, ਕਿਉਂਕਿ ਪੰਜਾਬ ਦੇ ਵਿੱਚ ਡਰੱਗਸ, ਨਸ਼ਾ ਕਿੱਦਾਂ ਫੈਲਿਆ, ਪੰਜਾਬ ਦੀ ਛਵੀ ਨੂੰ ਨੁਕਸਾਨ ਪਹੁੰਚਣਾ ਸੀ। ਪੰਜਾਬ ਸਰਕਾਰ ਨਹੀਂ ਚਾਹੁੰਦੀ ਸੀ ਔਰ Censor Board ਨੇ ਉਹਦੇ ਉੱਪਰ 89 ਕੱਟਸ ਲਗਾਉਣ ਦੇ ਲਈ ਕਿਹਾ ਸੀ ਉੜਤਾ ਪੰਜਾਬ ਮੂਵੀ ਦੇ ਉੱਪਰ। ਮੂਵੀ ਦੀ ਜਿਹੜੀ ਟੀਮ ਸੀ, ਦਲਜੀਤ ਉਹਦਾ ਪਾਰਟ ਸੀ, ਮੇਬੀ ਉਹ ਫਿਲਮ ਇਮਤਿਆਜ਼ ਅਲੀ ਨੇ ਬਣਾਈ ਸੀ ਸ਼ਾਇਦ, ਮੈਂ ਸ਼ੋਰ ਨਹੀਂ। ਉਹ ਟੀਮ ਪਹੁੰਚ ਗਈ ਸੁਪਰੀਮ ਕੋਰਟ। ਸੁਪਰੀਮ ਕੋਰਟ ਨੇ ਕਿਹਾ ਕਿ ਕਿਸੇ ਡਾਇਰੈਕਟਰ ਦੇ ਵੱਲੋਂ ਬਣਾਈ ਹੋਈ ਫਿਲਮ, ਇਹ Censor Board ਨਹੀਂ ਡਿਸਾਈਡ ਕਰ ਸਕਦਾ ਕਿ ਲੋਕਾਂ ਨੇ ਆਹ ਫਿਲਮ ਦੇਖਣੀ ਆ, ਆਹ ਗੱਲਾਂ, ਲੋਕਾਂ ਨੇ ਆਹ ਵਾਲਾ ਮੈਟਰ ਦੇਖਣਾ ਨਸ਼ੇ ਵਾਲਾ ਕਿ ਨਹੀਂ ਦੇਖਣਾ, ਸਮਾਜ ਤੇ ਮੈਸੇਜ ਕਿੱਦਾਂ ਦਾ ਜਾਊਗਾ। ਸੁਪਰੀਮ ਕੋਰਟ ਨੇ ਕਿਹਾ ਕਿ ਫਿਲਮ ਨੂੰ ਜਾਣ ਦਿਓ, ਫਿਲਮ ਰਿਲੀਜ਼ ਕਰੋ, ਲੋਕ ਡਿਸਾਈਡ ਕਰਨ ਇਹ ਫਿਲਮ ਉਹਨਾਂ ਨੇ ਦੇਖਣੀ ਆ ਕਿ ਨਹੀਂ ਦੇਖਣੀ। Censor Board ਨੇ ਕਿਹਾ ਸੀ 89 ਕੱਟ ਲੱਗਣੇ ਚਾਹੀਦੇ ਆ। ਸੁਪਰੀਮ ਕੋਰਟ ਨੇ ਬਿਨਾਂ ਕੱਟ ਤੋਂ, ਮੇਬੀ ਇੱਕ ਕੱਟ ਸ਼ਾਇਦ ਲੱਗਾ ਸੀ ਕਿ ਉਹ ਵੀ ਨਹੀਂ ਸੀ ਲੱਗਾ, ਉਹ ਵੀ ਡਾਊਟਫੁਲ ਆਪਾਂ। ਸੁਪਰੀਮ ਕੋਰਟ ਦੇ ਕਹਿਣ ਤੇ ਉਹ ਫਿਲਮ ਰਿਲੀਜ਼ ਹੋ ਗਈ। ਫਿਲਮ ਰਿਲੀਜ਼ ਹੋ ਗਈ ਔਰ ਉਹ ਫਿਲਮ ਦਾ ਕਿੱਦਾਂ ਦਾ ਪ੍ਰਭਾਵ ਰਿਹਾ, ਤੁਸੀਂ ਦੇਖਿਆ ਕਿ ਸਰਕਾਰ ਵੀ ਬਦਲ ਗਈ। ਫਿਰ 2017 ਦੇ ਵਿੱਚ ਕਾਂਗਰਸ ਦੀ ਸਰਕਾਰ ਆ ਗਈ। ਪੰਜਾਬ ਦੇ ਵਿੱਚ ਮੁੱਦਾ ਕਿਹੜਾ ਰਿਹਾ? ਨਸ਼ੇ ਦਾ।
ਬਹੁਤ
ਉੜਤਾ ਪੰਜਾਬ ਇੰਪੈਕਟਫੁਲ ਫਿਲਮ ਰਹੀ ਔਰ ਉਹਦਾ ਮੁੱਦਾ ਜਿਹੜਾ ਸੀ ਉਹ ਇਸੇ ਤਰੀਕੇ ਦੇ ਨਾਲ ਚੱਲਦਾ ਰਿਹਾ। ਹੁਣ 2022 ਦੇ ਵਿੱਚ ਮੈਂ ਉਸੇ ਬਿਆਨ ਤੇ ਜੋ ਰਾਜ ਸਭਾ ਦੇ ਵਿੱਚ ਕੇਂਦਰ ਸਰਕਾਰ ਨੇ ਕਿਹਾ ਕਿ Censor Board ਕਿਸੇ ਵੀ ਫਿਲਮ ਨੂੰ ਬੈਨ ਨਹੀਂ ਕਰ ਸਕਦਾ, ਬੈਨ ਨਹੀਂ ਕਰ ਸਕਦਾ, ਉਹ ਕੱਟ ਲਗਵਾ ਸਕਦਾ ਆ, ਉਹਦੇ ਉੱਤੇ ਆਬਜੈਕਸ਼ਨ ਕਰ ਸਕਦਾ।
ਸੋਧ ਕਰਨ ਦੀ
ਜੇ Censor Board ਕਵੇ ਕਿ ਮੈਂ ਇਸ ਫਿਲਮ ਤੋਂ ਸੰਤੁਸ਼ਟ ਨਹੀਂ, ਇਸ ਫਿਲਮ ਦੇ ਵਿੱਚ ਵਲਗੈਰਿਟੀ ਆ, ਇਸ ਫਿਲਮ ਦੇ ਵਿੱਚ ਕੁਝ ਵਾਇਲੈਂਸ ਬਹੁਤ ਜ਼ਿਆਦਾ ਆ, ਜਾਂ ਇਸ ਫਿਲਮ ਦੇ ਵਿੱਚ ਕੁਝ ਐਸੀਆਂ ਸ਼ਬਦਾਵਲੀ ਬੋਲੀ ਗਈ ਆ ਜਿਹੜੀ ਆਮ ਲੋਕਾਂ ਤੱਕ ਨਹੀਂ ਪਹੁੰਚਣੀ ਚਾਹੀਦੀ, ਗਾਲਾਂ ਬਹੁਤ ਹੁੰਦੀਆਂ ਆ। ਬਹੁਤ ਸਾਰੀਆਂ ਐਸੀਆਂ ਫਿਲਮਾਂ ਸੀ, ਓਮਕਾਰਾ ਸੀ, ਤੁਸੀਂ ਕਹੋ ਕਿ ਗ੍ਰੈਂਡ ਮਸਤੀ, ਕਿੱਦਾਂ ਦੀਆਂ ਫਿਲਮਾਂ ਸੀ, ਮਤਲਬ ਜਿਨ੍ਹਾਂ ਦੇ ਵਿੱਚ ਉਹ Censor Board ਨੇ ਨਹੀਂ ਪਾਸ ਕੀਤੀਆਂ।
ਪਾਸ ਹੋ ਗਈਆਂ ਤੇ ਕੋਈ
Censor Board ਨੇ ਉਹਨਾਂ ਦੇ ਵਿੱਚ ਕੱਟ ਲਗਵਾਤੇ। ਬਾਅਦ ਦੇ ਵਿੱਚ ਉਹਨਾਂ ਨੂੰ ਸੋਸ਼ਲ ਮੀਡੀਆ ਤੇ ਜਦੋਂ ਪਾਇਆ, ਸੋਸ਼ਲ ਮੀਡੀਆ ਤੇ ਕੋਈ ਸੈਂਸਰ ਨਹੀਂ ਹੈ ਜੀ। ਸੋਸ਼ਲ ਮੀਡੀਆ ਤੇ ਫਿਲਮਾਂ ਪੂਰੀਆਂ ਪਾ ਦਿੱਤੀਆਂ ਔਰ Censor Board ਨੂੰ ਬਹੁਤ ਲੋਕਾਂ ਨੇ ਦੁਹਾਈਆਂ ਦਿੱਤੀਆਂ ਵੀ ਤੁਸੀਂ ਦੇਖੋ YouTube ਤੇ ਫਿਲਮਾਂ ਇਹ ਉੱਦਾਂ ਹੀ ਤੁਰੀਆਂ ਫਿਰਦੀਆਂ, ਉਸੇ ਤਰੀਕੇ ਦੀਆਂ ਗਾਲਾਂ, ਮਤਲਬ ਸੈਂਸਰ ਨੇ ਕਟਵਾ ਦਿੱਤੀ ਉੱਤੇ। ਫਿਲਮ ਥੀਏਟਰ ਦੇ ਵਿੱਚ ਤਾਂ ਉਹਨਾਂ ਨੇ ਕੱਟ ਲਗਵਾ ਦਿੱਤੇ, ਪਰ ਜਦੋਂ ਸੋਸ਼ਲ ਮੀਡੀਆ ਤੇ ਗਈਆਂ।
ਨਹੀਂ, ਕੱਟ ਲਗਵਾਉਣ ਤੋਂ ਬਾਅਦ ਉਸ ਚੀਜ਼ ਦੀ ਸੋਧ ਕਰਨ ਦੀ ਸ਼ਰਤ ਨਹੀਂ ਰੱਖੀ ਗਈ?
ਦੇਖੋ, ਫਿਲਮ ਜਦੋਂ ਥੀਏਟਰ ਦੇ ਵਿੱਚ ਜਾਣੀ ਹੈ, Censor Board ਉਹਦੇ ਤੇ ਕੱਟ ਲਗਵਾ ਸਕਦਾ। ਅੱਜ ਦੇ ਟਾਈਮ ਤੇ ਕੀ ਹੁੰਦਾ, ਹੁਣ ਦਲਜੀਤ ਨੇ ਕੀ ਕੀਤਾ? ਦਲਜੀਤ ਨੇ ਕਿਹਾ ਫਿਲਮ ਨੇ ਸਰਟੀਫਿਕੇਟ ਨਹੀਂ ਦਿੱਤਾ। ਹੁਣ 2022 ਦੀ ਜਿਹੜੀ ਮੈਂ ਗੱਲ ਕੰਪਲੀਟ ਕਰਦਾ ਜੇ, ਕੇਂਦਰ ਸਰਕਾਰ ਨੇ ਕਿਹਾ ਕਿ ਬੈਨ ਨਹੀਂ ਕਰ ਸਕਦੇ ਫਿਲਮ, ਪਰ ਉਹਦੇ ਉੱਤੇ ਕੱਟ ਲਗਵਾ ਸਕਦੇ ਆ। ਜੇ Censor Board ਨੂੰ ਫਿਰ ਵੀ ਲੱਗਦਾ ਤੇ Censor Board ਸਰਟੀਫਿਕੇਟ ਨਹੀਂ ਦੇਗਾ। ਸਿੱਧੇ ਮਾਇਨੇ ਦੇ ਵਿੱਚ Censor Board ਜਦੋਂ ਸਰਟੀਫਿਕੇਟ ਨਹੀਂ ਦਿੰਦਾ ਕਿਸੇ ਫਿਲਮ ਨੂੰ, ਤੇ ਉਹਦਾ ਮਤਲਬ ਭਾਰਤ ਦੇ ਵਿੱਚ ਉਹ ਬੈਨ ਹੀ ਹੁੰਦੀ ਹੈ।
ਇਨਡਾਇਰੈਕਟਲੀ ਜੇ ਆਪਾਂ ਉਹਨੂੰ ਕਹੀਏ।
ਤੇ ਡਾਇਰੈਕਟਲੀ ਸੱਚੀ ਵਿੱਚ ਇਦਾਂ ਹੁੰਦਾ ਹੈ ਕਿ ਜੇ Censor Board ਨੇ ਸਰਟੀਫਿਕੇਟ ਨਹੀਂ ਦਿੱਤਾ ਤੇ ਉਹ ਬੈਨ ਹੀ ਆ? ਤੇ ਹੈਗੀ ਆ ਪਾਵਰ ਉਹਨਾਂ ਕੋਲ?
ਹੁਣ ਦਲਜੀਤ ਦੀ ਫਿਲਮ, ਹਾਂ, ਤਾਂ ਦਲਜੀਤ ਦੀ ਫਿਲਮ ਭਾਰਤ 'ਚ ਰਿਲੀਜ਼ ਥੋੜ੍ਹਾ ਹੋਈ ਹੈ। ਤੁਸੀਂ ਦੇਖੋ ਨਾ, ਦਲਜੀਤ ਦੀ ਫਿਲਮ, ਫਿਰ ਦਲਜੀਤ ਨੇ ਫਿਲਮ ਰਿਲੀਜ਼ ਥੋੜ੍ਹਾ ਕੀਤੀ ਆ ਭਾਰਤ ਦੇ ਵਿੱਚ, Censor Board ਨੇ ਸਰਟੀਫਿਕੇਟ ਹੀ ਨਹੀਂ ਦਿੱਤਾ ਉਹਨੂੰ। ਹੁਣ ਇਨਡਾਇਰੈਕਟਲੀ ਤਾਂ ਬੈਨ ਹੀ ਹੋ ਗਈ ਨਾ ਇਹ। ਨੋ ਡਾਊਟ ਕਿ ਦਿਲਜੀਤ ਵਾਈਟ ਹਿੱਲ ਨੇ ਜਾਂ ਫਿਰ ਦਿਲਜੀਤ ਦੋਸਾਂਝ ਨੇ ਕਿਹਾ ਕਿ ਅਸੀਂ ਫਿਲਮ ਪਹਿਲਗਾਮ ਹਮਲੇ ਨੂੰ ਅਸੀਂ ਮੁੱਖ ਰੱਖਦੇ ਹੋਏ ਕਿ ਅਸੀਂ ਵੀ ਸਰਾਹਨਾ ਇਸ ਚੀਜ਼ ਦੇ ਉੱਤੇ ਆਪਣੀ ਗੱਲ ਰੱਖਦੇ ਹਾਂ ਕਿ ਵਾਕਈ ਦੇਸ਼ ਦੇ ਉੱਤੇ ਦੇ ਵਿੱਚ ਇਹ ਫਿਲਮ ਰਿਲੀਜ਼ ਨਹੀਂ ਹੋਣੀ ਚਾਹੀਦੀ। ਫਿਲਮ ਨੂੰ 40% ਦਾ ਨੁਕਸਾਨ ਹੋਇਆ ਭਾਰਤ ਦੇ ਵਿੱਚ ਨਹੀਂ ਰਿਲੀਜ਼ ਕਰਕੇ। ਪਾਕਿਸਤਾਨ 'ਚ ਰਿਲੀਜ਼ ਹੋ ਗਈ, ਪਾਕਿਸਤਾਨ 2-3 ਦਿਨਾਂ ਦੇ ਵਿੱਚ 11 ਕਰੋੜ ਰੁਪਇਆ ਕਮਾ ਲਿਆ ਫਿਲਮ ਨੇ।
ਬਿਲਕੁਲ।
ਓਵਰਸੀਜ਼ ਫਿਲਮ ਪੈਸਾ ਕਮਾ ਰਹੀ ਆ।
ਹੂੰ
ਜੇ ਸੈਂਸਰ ਨੇ ਸਰਟੀਫਿਕੇਟ ਨਹੀਂ ਦਿੱਤਾ, ਇਨਡਾਇਰੈਕਟਲੀ ਤੁਸੀਂ ਉਹਨੂੰ ਬੈਨ ਹੀ ਸਮਝੋ।
ਹੂੰ
ਕਦੀ ਸੈਂਸਰ ਇਹ ਨਹੀਂ ਕਹਿੰਦਾ ਕਿ ਮੈਂ ਫਿਲਮ ਨੂੰ ਬੈਨ ਕਰ ਰਿਹਾ।
ਹੂੰ
ਜਦੋਂ ਸਰਟੀਫਿਕੇਟ ਨਹੀਂ ਦਿੰਦਾ ਤੇ ਉਹਨੂੰ ਇਨਡਾਇਰੈਕਟਲੀ ਤੁਸੀਂ ਬੈਨ ਸਮਝੋ। ਦੂਸਰੀ ਆਪਸ਼ਨ ਇਹ ਨਿਰਮਾਤਾਵਾਂ ਕੋਲ ਕੀ ਹੁੰਦੀ ਆ ਕਿ ਉਹ ਥੀਏਟਰ ਦੇ ਵਿੱਚ ਤਾਂ ਫਿਲਮ ਰਿਲੀਜ਼ ਨਹੀਂ ਹੋ ਸਕਦੀ, ਫਿਰ ਉਹ ਸੋਸ਼ਲ ਮੀਡੀਆ ਤੇ ਚਲੇ ਜਾਂਦੇ ਆ, ਨੈਟਫਲਿਕਸ ਕੋ ਜਾਏਗੀ ਫਿਲਮ, ਫਿਰ OTT platform ਤੇ ਜਾਏਗੀ, ਕਿਉਂਕਿ ਉੱਥੇ ਸੈਂਸਰ ਨਹੀਂ ਹੁੰਦਾ।
ਤੇ ਫਿਰ ਨਵੀਨ ਜੀ, ਹੂੰ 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 OTT, ਹੂੰ ਅੱਛਾ, ਇਹਨਾਂ ਪਲੇਟਫਾਰਮਸ ਤੇ Censor Board ਨਿਰਧਾਰਿਤ ਨਹੀਂ ਹੈ?
ਸਿੱਧੀ ਉਹ ਫਿਲਮ। ਇਹਨਾਂ ਤੇ ਸੈਂਸਰ ਨਹੀਂ ਹੈਗਾ।
ਹੂੰ
ਇਹਦੇ ਲਈ ਵਿਵਸਥਾ ਤਿਆਰ ਹੋ ਰਹੀ ਆ, ਗੱਲ ਚੱਲ ਰਹੀ ਆ ਕਿ OTT platforms ਦੇ ਉੱਪਰ ਵੀ ਸੈਂਸਰ ਹੋਣਾ ਚਾਹੀਦਾ ਕੋਈ, ਕਿਉਂਕਿ ਜਿਸ ਤਰੀਕੇ ਦਾ ਕੰਟੈਂਟ ਉੱਥੇ ਪਾਇਆ ਜਾ ਰਿਹਾ ਉਹ ਭਾਰਤ ਦੀ
ਹੂੰ ਸ਼ਰੇਆਮ। ਹੂੰ
ਸ਼ਰੇਆਮ ਜੋ ਕੁਛ ਉੱਥੇ ਹੋ ਰਿਹਾ OTT platforms 'ਤੇ, ਉਹ ਭਾਰਤ ਦੇ ਸੱਭਿਆਚਾਰ ਨੂੰ ਖਰਾਬ ਕਰਨ ਵਾਲੀਆਂ ਚੀਜ਼ਾਂ।
ਹੂੰ ਹੂੰ
ਇਹਦੇ 'ਤੇ ਵੀ ਚਰਚਾ ਚੱਲ ਰਹੀ ਆ ਕਿ ਇਹਦੇ 'ਤੇ ਵੀ ਸੈਂਸਰ ਹੋਣਾ ਚਾਹੀਦਾ।
ਹੂੰ
ਪਰ ਜੋ ਦਲਜੀਤ ਦੀ ਫਿਲਮ ਦਾ ਆਪਾਂ ਜ਼ਿਕਰ ਕਰ ਰਹੇ ਹਾਂ, ਉਹਦੇ ਵਿੱਚ Censor Board ਦਾ ਬਹੁਤ ਵੱਡਾ ਰੋਲ ਆ ਔਰ Censor Board ਨੇ ਉਹਨੂੰ ਹੁਣ ਜੋ ਦਲਜੀਤ ਦੀ ਫਿਲਮ ਨੂੰ ਲੈ ਕੇ ਪ੍ਰਤੀਕਿਰਿਆਵਾਂ ਚੱਲ ਰਹੀਆਂ, ਹਾਲਾਂਕਿ ਬਹੁਤ ਸਾਰੇ ਅਦਾਕਾਰ ਦਲਜੀਤ ਦੇ ਹੱਕ ਦੇ ਵਿੱਚ ਵੀ ਆਏ, ਪੋਲੀਟੀਸ਼ੀਅਨ ਬਹੁਤ ਦਲਜੀਤ ਦੇ ਹੱਕ ਦੇ ਵਿੱਚ ਆ ਗਏ, ਸੁਖਜਿੰਦਰ ਰੰਧਾਵਾ ਹੋਣ, ਤੁਸੀਂ ਕਹੋ RP Singh BJP ਦੇ, ਕਿਉਂਕਿ FWICE ਜਿਹੜੀ ਫੈਡਰੇਸ਼ਨ ਆ ਉਹਦੇ ਵੱਲੋਂ ਇਹ ਕਹਿ ਦਿੱਤਾ ਗਿਆ ਸੀ ਕਿ ਦਲਜੀਤ ਦੀ ਨਾਗਰਿਕਤਾ ਰੱਦ ਕਰੋ।
ਹੂੰ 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 ਬਿਲਕੁਲ, ਉਹਨਾਂ ਨੇ ਵੀ ਕੱਲ੍ਹ ਬਿਆਨ ਦਿੱਤਾ। ਹੂੰ
ਮਤਲਬ ਫਿਲਮਾਂ ਤੋਂ ਬਾਈਕਾਟ ਤਾਂ ਕਰਨਾ ਹੀ ਕਰਨਾ, ਉਹ ਕਹਿੰਦੇ ਭਾਰਤ ਦੀ ਨਾਗਰਿਕਤਾ,
ਬੱਬੂ ਮਾਨ ਨੇ ਵੀ, ਹਾਂਜੀ, ਬੱਬੂ ਮਾਨ ਨੇ ਵੀ ਇਸ ਸਟੇਟਮੈਂਟ ਦੀ ਉਹਨਾਂ ਦੀ।
ਭਾਰਤ ਦੀ ਨਾਗਰਿਕਤਾ ਰੱਦ ਕਰੋ। ਇਸ ਕਰਕੇ ਉਸ ਸੰਸਥਾ ਦਾ, ਉਸ ਫੈਡਰੇਸ਼ਨ ਦਾ ਵਿਰੋਧ ਹੋਣਾ ਸ਼ੁਰੂ ਹੋਇਆ ਕਿ ਤੁਸੀਂ ਕਿਸੇ ਨੂੰ ਇਹ ਨਹੀਂ ਕਹਿ ਸਕਦੇ, ਕਿਉਂਕਿ ਦੇਖੋ ਦਲਜੀਤ ਦੋਸਾਂਝ ਭਾਰਤ ਦੇ ਲਈ ਇਸ ਟਾਈਮ, ਇਸ ਸਮੇਂ ਦੇ ਉੱਤੇ ਗੋਲਡਨ ਬੁਆਏ ਆ, ਜਿਹੜਾ ਭਾਰਤ ਨੂੰ ਪੂਰੀ ਦੁਨੀਆ 'ਚ ਰੀਪ੍ਰਜ਼ੈਂਟ ਕਰ ਰਿਹਾ ਆਪਣੇ ਟੈਲੈਂਟ ਦੇ ਨਾਲ।
ਹੂੰ ਹੂੰ ਬਿਲਕੁਲ, No doubt.
Bharat ਸਰਕਾਰ ਕਦੇ ਨਹੀਂ ਚਾਹੇਗੀ ਕਿ ਉਸ ਬੰਦੇ ਦੀ ਭਾਰਤ ਨਾਗਰਿਕਤਾ ਰੱਦ ਹੋਵੇ ਔਰ ਹੋਣਾ ਵੀ ਨਹੀਂ ਚਾਹੀਦਾ।
ਹੂੰ ਹੂੰ ਕਿਉਂਕਿ ਦੇਖੋ, ਜੇ ਡਾਇਰੈਕਟਲੀ ਦੇਖਿਆ ਜਾਵੇ, ਇਹ ਜਿਹੜੀ ਫਿਲਮ ਦੀ ਸ਼ੂਟਿੰਗ ਹੈ ਇਹ ਪਹਿਲਗਾਮ ਹਮਲੇ ਤੋਂ ਪਹਿਲਾਂ ਦੀ ਹੋ ਚੁੱਕੀ ਆ।
ਮਤਲਬ ਕੋਈ ਕਲੈਸ਼ ਆ ਪਹਿਲਾਂ ਦੀ ਹੋ ਗਈ। ਆਪਾਂ ਪਿਛਲੇ ਪ੍ਰੋਗਰਾਮ 'ਚ ਵੀ ਜ਼ਿਕਰ ਕੀਤਾ ਸੀ ਕਿ ਕੋਈ ਮੁੱਦਾ ਐਡਾ ਨਹੀਂ, ਉਹ ਨਹੀਂ ਹੋ ਸਕਦਾ, ਉਹ ਨਹੀਂ ਹੋ ਸਕਦਾ।
ਨਾਗਰਿਕਤਾ ਰੱਦ ਕਰਨੀ ਇੱਕ ਬਹੁਤ ਵੱਡਾ ਸਟੈਪ ਹੈ, ਪਰ ਮੈਨੂੰ ਲੱਗਦਾ ਨਹੀਂ। ਹਾਂ।
ਜੇ ਇਸ ਵਿਅਕਤੀ ਨੂੰ ਦੇਸ਼ ਦਾ ਪ੍ਰਧਾਨ ਮੰਤਰੀ ਫੋਲੋ ਕਰਦਾ ਹੋਵੇ ਸੋਸ਼ਲ ਮੀਡੀਆ ਤੇ, ਤੁਸੀਂ ਉਹਨੂੰ ਨਾਗਰਿਕਤਾ ਕਿੱਦਾਂ ਰੱਦ ਕਰ ਦੋਗੇ?
ਹੂੰ ਉਹ ਇੱਦਾਂ ਦੇ ਬਿਆਨ ਸਾਹਮਣੇ ਰੱਖਣੇ ਵੀ ਨਹੀਂ ਚਾਹੀਦੇ ਮੈਨੂੰ ਲੱਗਦਾ।
ਮੈਂ ਇਸ ਚੀਜ਼ ਨੂੰ ਨਹੀਂ ਮੰਨਦਾ। ਔਰ ਇਹ FWIC ਦਾ ਸਭ ਤੋਂ ਮਾੜਾ ਬਿਆਨ ਰਿਹਾ ਆ, ਜਿਹੜੇ ਮਾੜੇ ਬਿਆਨ, ਔਰ ਐਸਾ ਨਹੀਂ ਹੋਣਾ ਚਾਹੀਦਾ।
ਹੂੰ ਹੂੰ
ਦੇਖੋ ਨਾਗਰਿਕਤਾ, ਔਰ ਦੂਸਰੇ ਪਾਸੇ ਦਲਜੀਤ ਦੋਸਾਂਝ ਦੀ ਜਿਹੜੀ ਗਲਤੀ ਰਹੀ ਆ, ਫਿਲਮ ਰਿਲੀਜ਼ ਹੋ ਗਈ 10 ਦਿਨਾਂ ਬਾਅਦ। ਅੱਜ ਤੁਸੀਂ ਕੋਈ ਔਰ ਰਿਲੀਜ਼ ਹੋ ਗਈ ਥੀਏਟਰਸ ਦੇ ਵਿੱਚ, ਓਵਰਸੀਜ਼ ਸਾਰੇ ਪਾਸੇ। ਅੱਜ ਤੁਸੀਂ ਸਰਦਾਰ ਜੀ 3 ਦੀ ਕੋਈ ਕੰਟਰੋਵਰਸੀ ਦੇਖ ਰਹੇ ਹੋ? ਕੋਈ ਕੰਟਰੋਵਰਸੀ ਨਹੀਂ। ਕੰਟਰੋਵਰਸੀ ਸ਼ੁਰੂ ਕਿੱਥੋਂ ਹੋਈ? ਜਦੋਂ ਦਲਜੀਤ ਨੇ ਕਿਹਾ ਕਿ ਮੈਂ ਬਾਲੀਵੁੱਡ ਨਾਲ ਕੰਮ ਨਹੀਂ ਕਰਨਾ, ਬਾਲੀਵੁੱਡ ਮੈਨੂੰ ਕੰਮ ਨਾ ਦੇਵੇ, ਮੈਨੂੰ ਨਹੀਂ ਲੋੜ, ਮੈਂ ਗਾਣੇ ਗਾ ਕੇ ਆਪਣਾ ਕੰਮ ਕਰ ਲੈਣਾ। ਮਤਲਬ ਕੰਟਰੋਵਰਸੀ ਸਹੀ ਵਾਲੀ ਉਦੋਂ ਈਗੋ ਹਰਟ ਕਹਿ ਲਓ ਤੁਸੀਂ, ਜਿਹੜੇ ਵੀ ਲੋਕ ਇਸ ਚੀਜ਼ ਦਾ ਵਿਰੋਧ ਕਰ ਰਹੇ ਸੀ ਉਹਨਾਂ ਦੀ ਤਾਂ ਹੋਈ ਕਿ ਦਲਜੀਤ ਨੂੰ ਇਹ ਕਮੈਂਟ ਨਹੀਂ ਸੀ ਕਰਨਾ ਚਾਹੀਦਾ।
ਨਹੀਂ ਕਰਨਾ ਚਾਹੀਦਾ ਸੀ।
ਬਾਕੀ ਸਾਰਾ ਕੁਝ ਤਾਂ ਫਿਲਮ ਰਿਲੀਜ਼ ਹੋ ਗਈ, ਸਾਰਾ ਕੁਝ ਹੋ ਗਿਆ, 2-4 ਦਿਨਾਂ ਨੂੰ ਨਵੀਂ ਫਿਲਮ ਆ ਜਾਣੀ ਆ, ਲੋਕਾਂ ਨੇ ਉਹ ਭੁੱਲ ਜਾਣਾ ਸਾਰਾ ਕੁਝ, ਯਾਦ ਵੀ ਨਹੀਂ ਕਿਸੇ ਨੂੰ।
ਭੁੱਲ ਜਾਣਾ।
ਕੰਟਰੋਵਰਸੀ ਸਹੀ ਮਾਇਨੇ 'ਚ ਉਹ ਵਾਲੀ ਹੋ ਗਈ ਕਿ ਦਲਜੀਤ ਦੋਸਾਂਝ ਅੱਖਾਂ ਦਿਖਾ ਰਹੇ ਸਾਰਿਆਂ ਨੂੰ, ਮਤਲਬ ਕਿਹਾ ਕਿ ਇਹ ਹੰਕਾਰ ਆ, ਇਹ ਈਗੋ ਆ। ਕੰਟਰੋਵਰਸੀ ਇਹ ਸੀ, ਕੰਟਰੋਵਰਸੀ ਫਿਲਮ ਤਾਂ ਰਿਲੀਜ਼ ਹੋ ਗਈ, ਹੁੰਦਾ ਹੀ ਆ, ਪਹਿਲਾਂ ਵੀ ਤਾਂ ਫਿਲਮਾਂ ਆਉਂਦੀਆਂ ਹੀ ਆ, ਰਿਲੀਜ਼ ਵੀ ਹੋ ਜਾਂਦੀਆਂ, ਨੋ ਡਾਊਟ, ਪਰ ਦਲਜੀਤ ਦੇ ਇਸ ਬਿਆਨ ਤੋਂ ਕੰਟਰੋਵਰਸੀ ਥੋੜੀ ਜ਼ਿਆਦਾ ਹੋ ਗਈ ਮੈਨੂੰ ਲੱਗਦਾ।
ਤੇ ਬੱਬੂ ਮਾਨ ਨੇ ਜਿਹੜੀ ਗੱਲ ਆਖੀ ਹੈ ਕਿ ਪੰਜਾਬੀ ਇੰਡਸਟਰੀ ਲਈ ਇੱਕ ਅਲੱਗ ਤੋਂ Censor Board ਹੋਣਾ ਚਾਹੀਦਾ ਹੈ, ਕਿੰਨਾ ਕੁ ਸਹੀ ਹੈ ਇਸ ਗੱਲ ਨੂੰ ਕਹਿਣਾ ਜਾਂ ਇਸ ਗੱਲ ਦੀ ਮੰਗ ਕਰਨੀ?
ਮੈਂ ਕਹਿੰਦਾ ਬੱਬੂ ਮਾਨ ਉਹਨਾਂ ਨੂੰ ਸਭ ਤੋਂ ਪਹਿਲਾਂ ਇਹ ਚਾਹੀਦਾ ਵੀ ਪੰਜਾਬ ਦੇ ਗਾਣਿਆਂ ਦੇ ਲਈ Censor Board ਦੀ ਮੰਗ ਕਰਨ। ਪੰਜਾਬ ਦੇ ਫਿਲਮ ਤਾਂ ਕਿਤੇ ਸਾਲੀ ਬੱਧੀ ਇੱਕ ਬਣਨੀ ਹੈ, ਜਿਹਦੇ ਵਿੱਚ ਕੁਝ ਗਲਤ ਹੋਏਗਾ, ਜਿਹੜਾ ਸਮਾਜ ਦੇ ਲਈ ਚੰਗਾ ਨਹੀਂ ਹੋਏਗਾ, ਉਹਦੇ ਲਈ।
ਪਰ ਜੇ ਦੇਖਿਆ ਜਾਵੇ ਜਿਹੜੇ ਪੰਜਾਬ ਦੇ
ਹੁਣ ਦਲਜੀਤ ਦੀ ਫਿਲਮ ਦੇ ਵਿੱਚ ਕੁਝ ਗਲਤ ਥੋੜ੍ਹਾ ਆ, ਫਿਲਮ ਦੀ ਐਕਟਰੈਸ ਨੂੰ ਲੈ ਕੇ ਵਿਵਾਦ ਆ ਨਾ, ਫਿਲਮ ਦੇ ਵਿੱਚ ਥੋੜ੍ਹਾ ਕੋਈ ਗਲਤ ਆ ਵੀ ਆਪਾਂ ਕਹੀਏ ਵੀ ਪੰਜਾਬ ਦੇ ਵਿੱਚ Censor Board ਹੋਣਾ ਚਾਹੀਦਾ।
ਵਿਵਾਦ ਹੈ ਸਾਰਾ। ਨਹੀਂ।
ਹਾਂ, ਬੱਬੂ ਮਾਨ ਉਹਨਾਂ ਦੀ ਫਿਲਮ ਦੇ ਵਿੱਚ ਕਿਸੇ ਦੇ ਵਿੱਚ ਕੁਝ ਰਿਹਾ ਹੋਏਗਾ ਜਿਹੜਾ ਉਹਨਾਂ ਨੇ ਕਿਹਾ ਵੀ ਮੈਨੂੰ ਵੀ ਉਹਦਾ ਸਾਹਮਣਾ ਕਰਨਾ ਪਿਆ, ਉਸ ਗੱਲ ਤੋਂ ਆਪਾਂ ਕਹਿ ਸਕਦੇ ਹਾਂ। ਪਰ ਦਲਜੀਤ ਦੋਸਾਂਝ ਦੀ ਫਿਲਮ ਦੇ ਵਿੱਚ ਤਾਂ ਕੁਝ ਗਲਤ ਨਹੀਂ ਹੈਗਾ ਜਿਹਦੇ ਕਰਕੇ Censor Board ਦੀ ਕੋਈ ਦਿੱਕਤ ਹੋਵੇ।
ਨਹੀਂ।
ਉਹ ਤਾਂ ਸਿਰਫ ਹਾਨੀਆ ਆਮਿਰ ਜਾਂ ਜਿਹੜੇ ਪਾਕਿਸਤਾਨੀ ਆਰਟਿਸਟ ਆ ਉਹਨਾਂ ਨੂੰ ਲੈ ਕੇ ਦਿੱਕਤ ਆ।
ਹੂੰ
ਦਲਜੀਤ ਦੇ ਨਾਲ ਜਾਂ ਦਲਜੀਤ ਦੀ ਫਿਲਮ ਦੇ ਨਾਲ ਨਾ ਸੈਂਸਰ ਨੂੰ ਕੋਈ ਉਹ ਆਪੱਤੀ ਆ, ਨਾ ਕਿਸੇ ਚੀਜ਼ ਨੂੰ ਲੈ ਕੇ, ਸਿਰਫ ਉਹ ਪਾਕਿਸਤਾਨੀ ਆਰਟਿਸਟ ਨੂੰ ਲੈ ਕੇ ਆ।
ਹੂੰ ਹੂੰ
ਜੇ ਬੱਬੂ ਮਾਨ ਉਹਨਾਂ ਨੇ ਇਹ ਚੀਜ਼ ਦਾ ਜ਼ਿਕਰ ਕੀਤਾ ਕਿ ਇਹ ਚੀਜ਼ ਹੋਣੀ ਚਾਹੀਦੀ ਆ ਵੀ ਸੈਂਸਰ ਹੋਣਾ ਚਾਹੀਦਾ, ਜੀ ਸਦਕੇ ਹੋਣਾ ਚਾਹੀਦਾ, ਸੈਂਸਰ ਹੋ ਜਾਏ, ਡਿਮਾਂਡ ਕਰਨੀ ਚਾਹੀਦੀ ਹੈ ਕੇਂਦਰ ਸਰਕਾਰ ਨੂੰ ਕਿ ਅਸੀਂ ਪੰਜਾਬੀ ਇੰਡਸਟਰੀ ਚਾਹੁੰਦੀ ਆ ਕਿ ਸਾਡਾ ਸੈਂਸਰ ਹੋਵੇ, ਪਰ ਨਾਲ ਇੱਕ ਡਿਮਾਂਡ ਇਹ ਵੀ ਹੋ ਜਾਏ ਕਿ ਪੰਜਾਬੀ ਗਾਣਿਆਂ 'ਤੇ ਵੀ ਜੇ ਸੈਂਸਰ ਹੋਵੇ ਤੇ ਕੁਛ, ਕਿਉਂਕਿ ਬੱਬੂ ਮਾਨ ਹੁਣੀ ਤਾਂ ਵਧੀਆ ਗਾਣੇ ਗਾ ਰਹੇ ਆ, ਫਿਰ ਉਹਨਾਂ ਨੂੰ ਚਾਹੀਦਾ ਵੀ ਪੰਜਾਬ ਦੇ ਹੋਰ ਜਿਹੜੇ ਨੌਜਵਾਨ ਜਿਹੜੇ ਗਲਤ ਕੰਟੈਂਟ ਜਿਹੜਾ ਲੋਕਾਂ ਦੇ ਉੱਪਰ, ਨੌਜਵਾਨਾਂ ਦੇ ਉੱਪਰ ਗਲਤ ਮੈਸੇਜ ਦੇ ਰਹੇ ਆ, ਉਹਨਾਂ ਦੇ ਉੱਪਰ ਵੀ ਫਿਰ ਜੇ ਇੱਕ ਸੈਂਸਰ ਹੋ ਜਾਏ ਤਾਂ ਫਿਰ ਬਹੁਤ ਜ਼ਿਆਦਾ ਵਧੀਆ ਹੋ ਜਾਏਗਾ।
ਹੂੰ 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 ਗਾਣਿਆਂ 'ਤੇ ਵੀ। ਤੇ ਬਿਲਕੁਲ ਬਹੁਤ ਅੱਛੀ ਜਾਣਕਾਰੀ ਆ ਨਵੀਨ ਜੀ ਨੇ ਸਾਡੇ ਨਾਲ ਸਾਂਝੀ ਕੀਤੀ ਆ। ਇਸੇ ਤਰ੍ਹਾਂ ਹੀ ਮਿਲਦੇ ਰਵਾਂਗੇ, ਚਰਚਿਤ ਮੁੱਦਿਆਂ ਤੇ ਗੱਲਬਾਤ ਕਰਦੇ ਰਵਾਂਗੇ। ਤਦ ਤੱਕ ਲਈ ਸਾਨੂੰ ਦੋਵਾਂ ਨੂੰ ਦਿਓ ਇਜਾਜ਼ਤ। ਧੰਨਵਾਦ।